ਸੋ ਮੇਰੇ ਸਾਰੇ ਪਿਆਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਸੋ ਪਿਆਰੇ ਦੋਸਤੋ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹੋ ਜਿਹੀਆਂ ਹੋ ਰਹੀਆਂ ਦੁਰਘਟਨਾਵਾਂ ਤੋਂ ਬਚਿਆ ਜਾ ਸਕੇ। ਮੇਰੇ ਉਹਨਾਂ ਵੀਰਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿਹੜੇ ਝੋਨਾ ਲਾਉਂਦੇ ਆ, ਖੇਤਾਂ 'ਚ ਕੱਦੂ ਕਰਦੇ ਆ, ਵੀ ਜਿਹੜਾ ਟਰੈਕਟਰਾਂ ਦੇ ਫਾਲਾਂ ਦੇ ਵਿੱਚ, ਤਵੀਆਂ ਦੇ ਵਿੱਚ ਗਾਰਾ ਫਸਿਆ ਹੁੰਦਾ, ਉਹ ਥੋੜ੍ਹਾ ਖੇਤ ਦੇ ਵਿੱਚ ਹੀ ਸਾਫ਼ ਕਰ ਲਿਆ ਕਰੋ, ਕਿਉਂਕਿ ਦੇਖੋ ਜਦੋਂ ਇਹ ਗਾਰਾ ਸੜਕ 'ਤੇ ਫੈਲਦਾ ਆ, ਮੀਂਹ ਪੈਂਦਾ, ਚਿੱਕੜ ਹੋਣ ਦੇ ਨਾਲ ਕਿੰਨੀਆਂ ਦੁਰਘਟਨਾਵਾਂ ਹੁੰਦੀਆਂ। ਸੋ ਦੇਖੋ, ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿੰਨੇ ਵੀਰ ਭਰਾ ਡਿੱਗੇ ਆ ਤੇ ਛੋਟੇ ਛੋਟੇ ਬੱਚੇ ਕਿੱਦਾਂ ਰੋ ਕੁਰਲਾ ਰਹੇ ਆ।
ভাই, ঠিক আছে সব।
ਤੇ ਆਹ ਦੇਖੋ ਸੜਕ ਦਾ ਕੀ ਹਾਲ ਹੋਇਆ। ਦੇਖੋ ਛੋਟੇ ਛੋਟੇ ਬੱਚੇ ਕਿੱਦਾਂ ਰੋ ਰਹੇ ਆ, ਕਈਆਂ ਸੱਟਾਂ ਲੱਗਦੀਆਂ, ਕਈ ਆਪਣੀ ਜਾਨ ਵੀ ਗਵਾ ਬਹਿੰਦੇ ਆ। ਤੇ ਇਸ ਕਰਕੇ ਵੀਰੋ ਹੱਥ ਜੋੜ ਕੇ ਬੇਨਤੀ ਆ ਵੀ ਟਰੈਕਟਰਾਂ ਦੀ ਮਿੱਟੀ ਥੋੜ੍ਹੀ ਜਿਹੀ ਉੱਥੇ ਸਾਫ਼ ਕਰ ਲਿਆ ਕਰੋ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋਵੇ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਮੈਸੇਜ ਪਹੁੰਚ ਸਕੇ। ਸੋ ਸਾਰੇ ਮੇਰੇ ਵੀਰਾਂ ਭਰਾਵਾਂ ਦਾ ਧੰਨਵਾਦ।
আস্তে। আস্তে, আস্তে, আস্তে। ভাই, ঠিক আছে সব। ইস।